Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਪੰਜ, ਆਪਾਂ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਸੋਮਵਾਰ ਤੇ ਤਰੀਕ ਹੈਗੀ ਹੈ ਤੇਈ। ਚਲੋ ਆਪਾਂ ਅੱਜ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਹਾਂਜੀ ਦੋਸਤੋ, ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਸੋਮਵਾਰ ਦਾ। ਠੀਕ ਹੈ ਜੀ, ਸੰਡੇ ਨੂੰ ਮੰਡੀ ਬੰਦ ਰਹਿੰਦੀ ਆ। ਆਪਾਂ ਹੁਣ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਗਵਾਰੇ ਦਾ ਜੀ ਅੱਜ ਦਾ। ਇਹ ਵੱਡੇ ਗਵਾਰੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਟੋਕਰੇ ਵਾਲੇ ਤੋਰੀ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਇਹ ਪੰਸੇਰੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਦੋ ਸੌ ਨੂੰ ਪੰਸੇਰੀ ਦਾ ਭਾਅ, ਟੋਕਰ ਵਾਲੇ ਕੱਦੂ ਦਾ ਭਾਅ ਜੀ ਇਹ। ਇਹ ਪੰਸੇਰੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰੀਏ ਜਾ ਕੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ। ਹੋਰ ਭਾਈਜਾਨ ਠੀਕ ਆ ਬਾਈ? ਓ ਭਾਈਜਾਨ ਠੀਕ ਆ ਬਾਈ? ਓਕੇ ਆ। ਹੋਰ ਕਿਵੇਂ ਹੈਰੀ ਬਾਈ, ਠੀਕ ਆ ਬਾਈ?
ਵਧੀਆ ਬਾਈ।
ਟਾਈਮ ਆ।
ਵਧੀਆ ਜਮਾ ਓਕੇ।
ਅੱਜ ਸਬਜ਼ੀ ਦਾ ਕੀ ਰੇਟ ਰਿਹਾ ਜੀ ਅੱਜ ਆਪਣੀ ਦਾ?
ਸਬਜ਼ੀ ਦਾ ਬਸ ਬਾਈ ਠੀਕ ਆ, ਚੱਲੀ ਜਾਂਦਾ ਹੈਗਾ।
ਚੱਲੀ ਜਾਂਦਾ।
ਕੱਦੂ ਮਾੜਾ ਜਿਹਾ ਰੇਟ ਘਟ ਗਿਆ ਕੱਦੂ ਦਾ।
ਘਟ ਗਿਆ ਕੱਦੂ ਦਾ ਰੇਟ? ਕੀ ਰਹਿ ਗਿਆ ਕੱਦੂ ਦਾ ਰੇਟ ਆਪਣੇ ਦਾ ਅੱਜ?
ਕੱਦੂ ਯਾਰ ਅੱਧੇ ਜਾਣੀ ਕਿ ਜਿਵੇਂ ਪੈਂਤੀ ਪੁੰਤੀ ਪੈ ਜਾਂਦਾ ਹੁੰਦਾ ਵਿੱਚ।
ਹਾਂ ਹਾਂ।
ਅੱਜ ਤੀਹ ਕੁ ਰੁਪਈਏ।
ਅੱਛਾ, ਤੀਹ ਰੁਪਏ ਰਹਿ ਗਿਆ ਕੱਦੂ ਅੱਜ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਗ੍ਰੇਡ ਦਾ ਅੱਜ ਦਾ ਕੀ ਭਾਅ ਰਿਹਾ। ਹੈਰੀ ਕਹਿੰਦਾ ਤੀਹ ਰੁਪਏ ਦਾ ਰਿਹਾ ਭਾਅ ਜੀ ਅੱਜ ਕੱਦੂ ਦਾ।
ਝਾੜ ਵੱਧ ਗਿਆ।
ਹਾਂਜੀ, ਤੇ ਅੱਜ ਥੋੜਾ ਜਿਹਾ ਦੇਖਣ ਨੂੰ ਮਿਲਿਆ ਕੱਦੂ ਵੀ ਹੈਗਾ ਥੋੜਾ ਬਹੁਤਾ ਜੀ ਅੱਜ। ਕੱਦੂ ਦਾ ਕੀ ਭਾਅ ਚੱਲੀ ਜਾਂਦਾ ਵੀਰੇ ਆਪਣੇ ਦਾ?
ਕੱਦੂ ਬਈ ਵਿਕਿਆ ਤੀਹ ਤੋਂ ਪੈਂਤੀ ਰੁਪਏ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ। ਤੇ ਕਰੇਲੇ ਦਾ ਕੀ ਭਾਅ ਚੱਲੀ ਜਾਂਦਾ ਆਪਣੇ ਦਾ ਜੀ?
ਸੱਤ।
ਕਰੇਲੇ ਦਾ ਕੀ ਭਾਅ ਚੱਲੀ ਜਾਂਦਾ ਜੀ?
ਕਰੇਲਾ ਵੀਹ ਬਾਈ ਵਿਕਦਾ ਬਈ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਰਹੇਗਾ ਜੀ ਕਰੇਲੇ ਦਾ। ਪੂਰਾ ਵਧੀਆ ਜਾਲ ਵਾਲੇ ਕਰੇਲੇ ਦਾ ਰੇਟ ਘਟ ਗਿਆ ਬਾਈ, ਪੂਰਾ ਵਧੀਆ ਕਰੇਲਾ ਇਹ, ਠੀਕ ਹੈ ਜੀ। ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਇਹਦਾ। ਆਪਣੀ ਲਾਲ ਮਿਰਚ ਕੀ ਭਾਅ ਜੀ ਅੱਜ?
ਲਾਲ ਮਿਰਚ ਵਿਕੀ ਹੈ ਬਈ ਵੀਹ ਰੁਪਏ ਤੇ ਬਾਈ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਇਹਦਾ ਅੱਜ ਦਾ, ਠੀਕ ਹੈ ਜੀ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ, ਬੰਦ ਗ੍ਰੇਡ ਦਾ ਭਾਅ ਹੈਗਾ ਤੋਰੀ ਦਾ ਤੀਹ ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਬੰਦ ਗ੍ਰੇਡ ਲੈਣਾ ਪਊ ਜੇ ਕਿਸੇ ਨੇ ਲੈਣਾ ਜੀ, ਤੀਹ ਰੁਪਏ ਕਿਲੋ ਦਾ ਭਾਅ ਜੀ ਤੋਰੀ ਦਾ। ਹਾਂਜੀ ਦੋਸਤੋ, ਕੱਚੀ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ ਇਹ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ ਪੰਸੇਰੀ ਦਾ। ਹਾਂਜੀ ਦੋਸਤੋ, ਵੱਡੇ ਚੌਲੇ ਦਾ ਭਾਅ ਹੈਗਾ ਜੀ ਪੰਸੇਰੀ ਦਾ ਦੋ ਸੌ ਰੁਪਏ ਨੂੰ ਪੰਸੇਰੀ ਦਾ ਭਾਅ ਜੀ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਵੇੜ ਕਰੇਲੇ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਭਾਅ ਜੀ ਇਹ ਕਿਲੋ ਦਾ ਇਹ, ਠੀਕ ਹੈ ਜੀ। ਵੇੜ ਕਰੇਲਿਆਂ ਦਾ ਅੱਜ ਦਾ ਭਾਅ ਜੀ ਇਹ।
ਹਾਂਜੀ ਦੋਸਤੋ, ਅੱਲਾਂ ਦਾ ਭਾਅ ਹੈਗਾ, ਗ੍ਰੇਡ ਦਾ ਬੰਦ ਦਾ ਭਾਅ ਹੈਗਾ ਜੀ ਤੀਹ ਰੁਪਏ ਦਾ ਭਾਅ ਜੀ ਅੱਲ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਛੇ ਤੋਂ ਲੈ ਕੇ ਸੱਤ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ, ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਵਾਲੇ ਆਪਾਂ ਬੈਂਗਣੀ ਹਰਪ੍ਰੀਤ ਨਾਲ ਬੈਂਗਣੀ ਦਾ ਕੀ ਭਾਅ ਜੀ ਅੱਜ ਦਾ? ਬੈਂਗਣੀ ਦਾ ਕੀ ਭਾਅ ਲਾਤਾ ਜੀ ਅੱਜ?
ਦਸ ਤੋਂ ਬਾਰਾਂ ਰੁਪਏ।
ਹਾਂਜੀ ਦੋਸਤੋ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਇਹ, ਠੀਕ ਹੈ ਜੀ।
ਸਾਢੇ ਛੇ ਸੌ।
ਹਾਂਜੀ ਦੋਸਤੋ, ਬੂਟਾਂ ਦਾ ਭਾਅ ਹੈਗਾ ਜੀ ਦਸ ਰੁਪਏ ਦਾ ਭਾਅ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ, ਠੀਕ ਹੈ ਜੀ। ਇਹ ਜੇ ਕਿਸੇ ਨੇ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਇਹ ਅੱਜ ਦਾ ਜੀ ਇਹ, ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਡੇਢ ਸੌ ਦਾ ਪੰਸੇਰੀ ਦਾ ਭਾਅ ਮੂਲੀ ਦਾ ਜੀ ਇਹ, ਠੀਕ ਹੈ ਜੀ। ਪਾਲਕ ਦਾ ਭਾਅ ਹੈਗਾ ਦਰਜਨ ਦਾ ਦੋ ਸੌ ਰੁਪਏ ਨੂੰ ਦਰਜਨ ਦਾ ਭਾਅ ਪਾਲਕ ਦਾ ਜੀ, ਠੀਕ ਹੈ ਜੀ। ਸੌ ਰੁਪਏ ਦਰਜਨ ਸਾਗ ਦਾ ਭਾਅ, ਇਹ ਚਲਾਈ ਵਾਲਾ ਸਾਗ ਆ ਜੀ, ਠੀਕ ਹੈ ਜੀ, ਸੌ ਰੁਪਏ ਦਾ ਭਾਅ ਜੀ ਇਹਦਾ ਦਰਜਨ ਦਾ। ਹਾਂਜੀ ਦੋਸਤੋ, ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਪੁਦੀਨੇ ਦਾ ਕੀ ਭਾਅ ਜੀ ਅੱਜ ਦਾ। ਪੁਦੀਨੇ ਦਾ ਕੀ ਭਾਅ ਲਾਤਾ?
ਸੌ ਰੁਪਏ ਦਰਜਨ ਬਈ।
ਹਾਂਜੀ ਦੋਸਤੋ, ਪੁਦੀਨੇ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਦਰਜਨ ਦਾ ਭਾਅ ਜੀ ਪੁਦੀਨੇ ਦਾ ਜੀ ਇਹ। ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ, ਦੇਸੀ ਗਵਾਰੇ ਦਾ ਸੌ ਰੁਪਏ ਦਾ ਭਾਅ ਜੀ ਕਿਲੋ ਦਾ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਕਿਲੋ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਚਿੱਬੜਾਂ ਦਾ ਜੀ ਇਹ। ਦੋਸਤੋ, ਆਪਾਂ ਬਾਈ ਰਣਜੀਤ ਨਾਲ ਕਰਦੇ ਹਾਂ ਗੱਲਬਾਤ ਵੀ ਟਮਾਟਰ ਦਾ ਕੀ ਭਾਅ ਰਿਹਾ ਜੀ ਅੱਜ ਦਾ। ਚਲੋ ਆਪਾਂ ਕਰੀਏ ਗੱਲਬਾਤ। ਹਾਂਜੀ ਦੋਸਤੋ, ਆਪਾਂ ਬਾਈ ਰਣਜੀਤ ਨਾਲ ਕਰੀਏ ਗੱਲਬਾਤ ਵੀ ਟਮਾਟਰ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਇਹ ਬੰਦ ਗ੍ਰੇਡ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਹੋਰ ਰਣਜੀਤ ਬਾਈ ਕਿਵੇਂ ਆ, ਠੀਕ ਆ ਬਾਈ?
ਹਾਂ ਬਈ, ਵਧੀਆ ਵਧੀਆ।
ਤੇ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ ਆਪਣੇ ਦਾ?
ਬਈ ਟਮਾਟਰ ਦੋ ਤਿੰਨ ਰੇਟ ਵਿਕਿਆ ਹੈਗਾ।
ਹਾਂਜੀ
ਜਿਹੜਾ ਵਧੀਆ ਲਾਟ ਹੈ ਦਸ ਬਾਰਾਂ ਰੁਪਏ ਕਿਲੋ, ਉਹ ਦਸ ਕੁ ਰੁਪਏ ਕਿਲੋ, ਉਹ ਪੰਦਰਾਂ ਰੁਪਏ ਕਿਲੋ।
ਹਾਂਜੀ, ਅੱਛਾ ਜੀ। ਹਾਂਜੀ ਦੋਸਤੋ, ਇਹ ਤਿੰਨ ਭਾਅ ਵਿਕਿਆ ਜੀ ਟਮਾਟਰ ਅੱਜ ਜੀ, ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਇਹ।
ਹਾਂ, ਜਿਹੜੇ ਬਰਾਬਰ ਪੈਸੇ।
ਠੀਕ। ਹਾਂਜੀ ਦੋਸਤੋ, ਟਮਾਟਰ ਆਹ ਟਮਾਟਰ ਵਿਕਿਆ ਜੀ ਪੰਦਰਾਂ ਰੁਪਏ ਦਾ ਭਾਅ ਵਿਕਿਆ ਜੀ ਟਮਾਟਰ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਹੋਲਸੇਲ ਦਾ ਰੇਟ ਆ, ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਇਹ, ਠੀਕ ਹੈ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਆਹ ਹਰੀ ਮਿਰਚ ਦਾ ਭਾਅ ਜੀ ਇਹਦਾ ਬੰਦ ਲਿਫਾਫੇ ਦਾ। ਹਾਂਜੀ ਦੋਸਤੋ, ਖੀਰੇ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ, ਬੰਦ ਲਿਫਾਫੇ ਦਾ ਭਾਅ ਜੀ ਖੀਰੇ ਦਾ ਇਹ, ਠੀਕ ਹੈ ਜੀ। ਦੇਸੀ ਖੀਰਾ, ਲੋਕਲ ਖੀਰਾ ਜੀ ਇਹ ਆਪਣਾ। ਹਾਂਜੀ ਦੋਸਤੋ, ਸ਼ਿਮਲਾ ਵਾਲੀ ਗੋਭੀ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਜੀ ਗੋਭੀ ਦਾ ਜੀ ਇਹ, ਬੰਦ ਡੱਬੇ ਦਾ ਭਾਅ ਜੀ ਗੋਭੀ ਦਾ, ਠੀਕ ਹੈ ਜੀ। ਵਧੀਆ ਕੁਆਲਿਟੀ ਦਾ ਗੋਭੀ ਦਾ ਭਾਅ ਜੀ ਇਹ ਅੱਜ ਦਾ।
ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਗੋਭੀ ਦਾ ਜੀ ਇਹ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਮਟਰਾਂ ਦਾ ਹਰਿਆਂ ਦਾ। ਹਾਂਜੀ ਦੋਸਤੋ, ਸ਼ਿਮਲੇ ਵਾਲੇ ਟਮਾਟਰ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਇਹ। ਪੂਰੇ ਵਧੀਆ ਕੁਆਲਿਟੀ ਦਾ ਭਾਅ ਜੀ ਇਹ ਹਿਮਾਚਲ ਵਾਲੇ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ। ਪੂਰੇ ਵਧੀਆ ਕੁਆਲਿਟੀ ਦਾ ਭਾਅ ਜੀ ਇਹ ਅੱਜ ਦਾ, ਬੰਦ ਗੱਟੇ ਦਾ ਭਾਅ ਜੀ ਨਿੰਬੂ ਦਾ ਅੱਜ ਦਾ। ਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਲਸਣ ਦਾ ਜੀ ਅੱਜ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ, ਬੰਦ ਗੱਟੇ ਦਾ ਭਾਅ ਜੀ ਇਹ। ਠੀਕ ਹੈ ਜੀ, ਲੋਕਲ ਲਸਣ ਦਾ ਭਾਅ ਜੀ ਅੱਜ ਦਾ ਇਹ। ਤੋਂ ਅਦਰਕ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਇਹ। ਠੀਕ ਹੈ ਜੀ। ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਇਹ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਤੋਂ ਬਾਈ ਹੋਰਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ ਵੀ ਅੱਜ ਫਰੂਟ ਦਾ ਕੀ ਭਾਅ ਹੈ, ਤੋਂ ਆਪਾਂ ਗੱਲਬਾਤ ਕਰਦੇ ਹਾਂ ਫਰੂਟ ਬਾਰੇ ਜੀ ਅੱਜ। ਹਾਂਜੀ ਦੋਸਤੋ, ਸਫੈਦੇ ਅੰਬ ਦਾ ਭਾਅ ਹੈਗਾ ਜੀ ਨੈਟ ਦਾ ਅੱਜ ਤੋਂ ਤੀਹ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ, ਵਧੀਆ ਕੁਆਲਿਟੀ ਤੱਕ ਦਾ ਭਾਅ ਜੀ ਇਹ। ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਜੀ ਇਹ। ਇਹ ਸਫੈਦੇ ਅੰਬ ਦਾ ਭਾਅ ਜੀ ਨੈਟ ਦਾ ਅੱਜ ਦਾ। ਲੀਚੀ ਦਾ ਭਾਅ ਹੈਗਾ ਜੀ ਅੱਜ ਦਾ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਲੀਚੀ ਦਾ ਅੱਜ। ਪੂਰੀ ਵਧੀਆ ਕੁਆਲਿਟੀ ਦਾ ਭਾਅ ਹੈ ਲੀਚੀ ਦਾ, ਬੰਦ ਗ੍ਰੇਡ ਦਾ ਭਾਅ ਜੀ ਅੱਜ। ਤੋਂ ਨਾਰਾਂ ਦਾ ਭਾਅ ਹੈਗਾ ਜੀ ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਕੁਆਲਿਟੀ ਤੱਕ ਦਾ ਭਾਅ ਹੈਗਾ ਜੀ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਡੱਬੇ ਦਾ ਨਾਰਾਂ ਦੇ ਦਾ ਜੀ ਅੱਜ ਦਾ। ਠੀਕ ਹੈ ਜੀ, ਇਹਦਾ ਬੰਦ ਡੱਬੇ ਦਾ ਭਾਅ ਜੀ ਬੰਦ ਦਾ ਜੀ ਨਾਰਾਂ ਦਾ ਅੱਜ ਦਾ। ਠੀਕ ਹੈ ਜੀ, ਬਰਨਾਲਾ ਮੰਡੀ ਦਾ ਭਾਅ ਜੀ ਅੱਜ ਦਾ ਇਹ। ਆਪਾਂ ਦਸਹਿਰੀ ਅੰਬ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਕੀ ਭਾਅ ਰਿਹਾ ਜੀ ਦਸਹਿਰੀ ਅੰਬ ਦਾ। ਦਸਹਿਰੀ ਅੰਬ ਦਾ ਕੀ ਭਾਅ ਜੀ ਅੱਜ?
ਤੀਹ ਤੋਂ ਪੈਂਤੀ ਵਿਕੇ ਮਲੀਆਬਾਦ,
ਹਾਂਜੀ ਹਾਂਜੀ ਦੋਸਤੋ, ਤੀਹ ਤੋਂ ਪੈਂਤੀ ਰੁਪਏ ਦਾ ਭਾਅ ਰਿਹਾ ਜੀ ਦਸਹਿਰੀ ਅੰਬ ਦਾ, ਮਲੀਆਬਾਦ ਦਾ ਜੀ ਇਹ।
ਮਲੀਆਬਾਦ ਦਾ
ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ ਅੱਜ ਦਾ, ਨੈਟ ਭਾਅ ਜੀ ਇਹ ਨੈਟ ਦਾ। ਤੇ ਤੋਤੇ ਅੰਬ ਦਾ ਕੀ ਭਾਅ ਰਿਹਾ ਜੀ ਅੱਜ ਵੀਰੇ?
ਤੀਹ ਰੁਪਏ ਕਿਲੋ ਨੈਟ।
ਹਾਂਜੀ ਦੋਸਤੋ, ਨੈਟ ਦਾ ਭਾਅ ਹੈਗਾ ਤੀਹ ਰੁਪਏ ਦਾ ਭਾਅ ਜੀ ਤੋਤੇ ਦਾ ਜੀ, ਤੋਤੇ ਅੰਬ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਤੇ ਆਹ ਕਿਹੜਾ ਅੰਬ ਆ ਜੀ ਆਪਣਾ? ਹਾਂ, ਲਾਂਗੜੇ ਅੰਬ ਦਾ ਕੀ ਭਾਅ ਜੀ ਇਹਦਾ?
ਲੰਗੜਾ ਹੀ ਲੰਗੜਾ। ਇਹ ਵੀ ਪੱਚੀ ਰੁਪਏ ਵਿਕਿਆ ਜੀ, ਪੱਚੀ ਰੁਪਏ।
ਹਾਂਜੀ, ਪੱਚੀ ਰੁਪਏ ਦਾ ਭਾਅ ਜੀ ਇਹ ਨੈਟ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਤੇ ਆਲੂ ਬੁਖਾਰਿਆਂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਆਲੂ ਬੁਖਾਰਾ ਵਿਕਿਆ ਜੀ ਪੈਂਤੀ ਰੁਪਏ ਕਿਲੋ ਮੀਡੀਅਮ, ਪੰਜਾਹ ਰੁਪਏ ਕਿਲੋ ਮੋਟਾ।
ਹਾਂਜੀ ਦੋਸਤੋ, ਮੀਡੀਅਮ ਦਾ ਭਾਅ ਹੈਗਾ ਜੀ ਪੈਂਤੀ ਰੁਪਏ ਦਾ ਭਾਅ ਜੀ।
ਬਾਈ ਰਾਮ ਰਾਮ।
ਠੀਕ ਹੈ ਜੀ,
ਤਿੰਨ ਨੰਬਰ ਹੈਗੀ ਆ ਠੀਕ ਆ।
ਤਿੰਨ ਨੰਬਰ ਹੈਗੀ ਹੈ ਜੀ,
ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਇਹ।
ਤਿੰਨ ਨੰਬਰ ਆਪਾਂ ਨੂੰ ਲੱਗੂ
ਇਹ ਬੰਦ ਗ੍ਰੇਡਾਂ ਦਾ ਭਾਅ ਜੀ ਅੱਜ ਦਾ। ਹਾਂਜੀ ਵੀਰ ਜੀ, ਕੇਲੇ ਦਾ ਕੀ ਭਾਅ ਚੱਲੀ ਜਾਂਦਾ ਜੀ?
ਸਾਢੇ ਛੇ ਸੌ ਮੈਂ। ਕੇਲਾ ਮੀਡੀਅਮ ਵਿਕਿਆ ਜੀ ਪੱਚੀ ਰੁਪਏ ਕਿਲੋ।
ਹਾਂਜੀ ਦੋਸਤੋ, ਪੱਚੀ ਰੁਪਏ ਕਿਲੋ ਦਾ ਭਾਅ ਜੀ ਮੀਡੀਅਮ ਸਾਈਜ਼ ਦਾ ਕੇਲੇ ਦਾ ਭਾਅ ਜੀ ਅੱਜ ਦਾ ਜੀ।
ਕਮਨ ਅੱਜ ਕੀ ਚਾਹੀਏ ਵੀ ਨਹੀਂ ਸਮਝਦੀ
ਇਹ ਬੰਦ ਗ੍ਰੇਡ ਦਾ ਭਾਅ ਜੀ ਕੇਲੇ ਦਾ ਇਹ ਅੱਜ ਦਾ।
ਤੇ ਤੇ ਕੋਈ ਗੱਲ ਹੈ ਉਮੀਦ ਕਰਨ ਦੀ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਤੀਹ ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਪਪੀਤੇ ਦਾ ਅੱਜ ਦਾ। ਠੀਕ ਹੈ ਜੀ, ਪੂਰਾ ਵਧੀਆ ਪਪੀਤੇ ਦਾ ਭਾਅ ਜੀ ਅੱਜ ਦਾ ਇਹ।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਸਾਢੇ ਨੌ ਸੌ ਦਾ ਭਾਅ ਜੀ ਮਸੰਮੀ ਦਾ, ਵੀਹ ਕਿਲੋ ਦਾ ਭਾਅ ਜੀ ਇਹ, ਠੀਕ ਹੈ ਜੀ। ਬੰਦ ਗੱਟੇ ਦਾ ਭਾਅ ਜੀ ਇਹਦਾ ਅੱਜ ਦਾ ਮਸੰਮੀ ਦਾ। ਤੇ ਸੁੱਕੇ ਨਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਸੱਤ ਸੌ ਰੁਪਏ ਦਾ ਭਾਅ ਜੀ। ਇਹਦੇ ਵਿੱਚ ਸੱਤ ਦਸ ਪੀਸ ਹੁੰਦਾ ਜੀ ਬੰਦ ਲਿਫਾਫੇ ਦੇ ਵਿੱਚ, ਠੀਕ ਹੈ ਜੀ। ਇਹ ਬਰਨਾਲਾ ਮੰਡੀ ਦਾ ਅੱਜ ਦਾ ਭਾਅ ਜੀ ਇਹਦਾ। ਉਹ ਆਪਾਂ ਅੱਜ ਦੇ ਆਲੂ ਤੇ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਤੇ ਪਿਆਜ਼ ਦਾ ਜੀ। ਚਲੋ ਆਪਾਂ ਕਰਦੇ ਹਾਂ ਗੱਲਬਾਤ, ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ?
बढ़िया बढ़िया।
ਮੌਸਮ ਕੀ ਕਹਿੰਦਾ ਜੀ ਫਿਰ ਹੁਣ?
मौसम आ जानी बरसात आजकल में।
ਅੱਜ ਵੀ ਆ ਜਾਣੀ ਹੈ ਜੀ ਫਿਰ?
हो सकती है आज आ जाऊँ।
ਚਲੋ ਦੇਖੋ ਜੀ, ਬਾਬੂ ਜੀ ਨੇ ਕਹਿਤਾ ਵੀ ਅੱਜ ਮੌਸਮ ਠੰਡਾ ਹੀ ਆ, ਵੈਸੇ ਮੀਂਹ ਆਊ ਅੱਜ ਬਾਹਰ।
नहीं आऊगा।
ਤੇ ਆਪਾਂ ਆਲੂ ਬਾਰੇ ਵੀ ਗੱਲਬਾਤ ਕਰੀਏ ਬਾਬੂ ਜੀ ਨਾਲ ਵੀ ਆਲੂ ਦਾ ਕੀ ਭਾਅ ਰਿਹਾ ਜੀ। ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
आलू बिक रहा जी साढ़े पाँच सौ डायमंड।
ਹਾਂਜੀ ਦੋਸਤੋ, ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ, ਪੂਰਾ ਵਧੀਆ ਡਾਇਮੰਡ ਆਲੂ ਦਾ ਭਾਅ ਜੀ ਇਹ ਅੱਜ ਦਾ, ਠੀਕ ਹੈ ਜੀ।
ते वो साढ़े चार सौ।
ਹਾਂਜੀ ਦੋਸਤੋ, ਇਹ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ।
साढ़े पाँच सौ।
ਇਹ ਕਿਹੜਾ ਆਲੂ ਆ ਜੀ ਇਹ ਬਾਬੂ ਜੀ?
ये ख्याति आलू साढ़े चार सौ।
ਖਿਆਤੀ ਆਲੂ ਆ ਜੀ, ਸਾਢੇ ਚਾਰ ਸੌ ਰੁਪਏ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਇਹ, ਠੀਕ ਹੈ ਜੀ।
साढ़े पाँच सौ।
ਇਹ ਅੱਜ ਦਾ ਹੋਲਸੇਲ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਲਾਲ ਆਲੂ ਦਾ ਵੀ ਭਾਅ ਹੈਗਾ ਜੀ, ਐਲ ਆਰ ਦਾ ਭਾਅ ਹੈਗਾ ਜੀ ਅੱਜ ਦਾ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ ਇਹ, ਠੀਕ ਹੈ ਜੀ। ਬੰਦ ਗੱਟੇ ਦਾ ਭਾਅ ਜੀ ਆਲੂ ਦਾ। ਹਾਂਜੀ ਦੋਸਤੋ, ਬਾਬੂ ਨਾਲ ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ, ਠੀਕ ਹੈ ਜੀ। ਤੇ ਆਹ ਗੱਡੀਆਂ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਰੁਪਏ ਦਾ ਭਾਅ ਜੀ ਲੋਕਲ ਪਿਆਜ਼ ਦਾ, ਬੰਦ ਗੱਟੇ ਦਾ ਭਾਅ ਜੀ, ਪੂਰਾ ਵਧੀਆ ਸੁੱਕੇ ਪਿਆਜ਼ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਦੋਸਤੋ, ਨਾਸਕ ਦਾ ਭਾਅ ਹੈਗਾ ਜੀ ਦੋਸਤੋ ਅੱਜ ਦਾ ਭਾਅ ਹੈਗਾ ਜੀ ਚੌਵੀ ਰੁਪਏ ਦਾ ਭਾਅ ਨਾਸਕ ਦਾ ਜੀ, ਬੰਦ ਗੱਟੇ ਦਾ ਭਾਅ ਜੀ। ਇਹ ਸੁੱਕਾ ਪਿਆਜ਼ ਆ, ਪੂਰਾ ਵਧੀਆ ਨਾਸਕ ਦਾ ਪਿਆਜ਼ ਆ ਜੀ, ਪਿਓਰ ਨਾਸਕ ਦਾ ਪਿਆਜ਼ ਆ ਜੀ ਇਹ, ਚੌਵੀ ਰੁਪਏ ਦਾ ਭਾਅ ਜੀ ਇਹਦਾ ਬੰਦ ਗੱਟੇ ਦਾ। ਹਾਂਜੀ ਦੋਸਤੋ, ਐਮਪੀ ਦੇ ਪਿਆਜ਼ ਦਾ ਭਾਅ ਹੈਗਾ ਜੀ ਸਤਾਰਾਂ ਰੁਪਏ ਦਾ ਭਾਅ ਜੀ ਪਿਆਜ਼ ਦਾ ਜੀ ਇਹ, ਬੰਦ ਗੱਟੇ ਦਾ ਭਾਅ ਜੀ ਇਹਦਾ, ਪੂਰਾ ਵਧੀਆ ਕੁਆਲਿਟੀ ਦਾ ਭਾਅ, ਵਧੀਆ ਕੁਆਲਿਟੀ ਦਾ ਪਿਆਜ਼ ਹੈ ਜੀ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ ਇਹ, ਠੀਕ ਹੈ ਜੀ। ਸਤਾਰਾਂ ਰੁਪਏ ਦਾ ਭਾਅ ਜੀ ਇਹਦਾ ਬੰਦ ਗੱਟੇ ਦਾ। ਹਾਂਜੀ ਦੋਸਤੋ, ਗੱਡੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਤੇਰਾਂ ਰੁਪਏ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਵਧੀਆ ਪਿਆਜ਼ ਹੈ ਜੀ ਇਹ, ਸੁੱਕਾ ਪਿਆਜ਼ ਹੈ ਜੀ ਲੋਕਲ।